ਇਹ 18 ਸਾਲ ਦੀ ਲੜਕੀ, ਉਹਨੇ suicide ਕੀਤਾ ਹੈ। ਕੰਮ ਕਰਦੀ ਸੀ ਕੋਠੀ 'ਚ ਤੇ ਉਹਨਾਂ ਕੋਲ ਰਹਿੰਦੀ ਸੀ ਕਾਫੀ ਦੇਰ ਤੋਂ ਇੱਥੇ, ਪਰੇਸ਼ਾਨ ਸੀ ਰਹਿੰਦੀ ਸੀ, ਘਰਦਿਆਂ ਨੇ ਕਿਹਾ ਇਹਨਾਂ ਨੇ।
ਜਲੰਧਰ ਦੇ ਵਿੱਚ ਇੱਕ 18 ਸਾਲ ਦੀ ਲੜਕੀ ਦੇ ਵੱਲੋਂ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਇਹ ਮਾਮਲਾ ਥਾਣਾ ਡਿਵੀਜ਼ਨ ਨੰਬਰ 8 ਦੇ ਅਧੀਨ ਆਉਂਦੇ ਸ਼ੰਕਰ ਗਾਰਡਨ ਕਲੋਨੀ ਦਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਲੜਕੀ ਦੀ ਪਛਾਣ ਨੈਣੀ ਦੇ ਰੂਪ ਵਿੱਚ ਹੋਈ ਹੈ, ਜੋ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ। ਫਿਲਹਾਲ ਆਤਮ ਹੱਤਿਆ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਥਾਣਾ ਡਿਵੀਜ਼ਨ ਨੰਬਰ 8 ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਲੜਕੀ ਦੀ ਆਤਮ ਹੱਤਿਆ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚੇ। ਪੁਲਿਸ ਦੇ ਮੁਤਾਬਕ ਲੜਕੀ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਰਹਿੰਦੀ ਸੀ। ਮੌਕੇ ਦੇ ਉੱਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਬੁਲਾਇਆ ਗਿਆ। ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ।
ਸਰ, ਕੀ ਹੈਗਾ ਮਾਮਲਾ ਇਹ?
ਮਾਮਲਾ ਇੱਕ ਫੋਨ ਆਇਆ ਸੀਗਾ ਕਿ 18 ਸਾਲ ਦੀ ਲੜਕੀ, ਉਹਨੇ suicide ਕੀਤਾ ਹੈ। ਅਸੀਂ ਮੌਕਾ 'ਤੇ ਗਏ ਸੀ ਤੇ ਉਹਨੇ ਫਾਹਾ ਲਿਆ ਸੀਗਾ ਤੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ, ਘਰ ਦੇ ਵੀ ਮੌਕੇ 'ਤੇ ਆਏ ਸੀ। ਕੰਮ ਕਰਦੀ ਸੀ ਕੋਠੀ 'ਚ ਇੱਥੇ ਤੇ ਉਹਨਾਂ ਕੋਲ ਰਹਿੰਦੀ ਸੀ ਕਾਫੀ ਦੇਰ ਤੋਂ ਇੱਥੇ ਤੇ ਪਰੇਸ਼ਾਨ ਸੀ ਰਹਿੰਦੀ ਸੀ, ਘਰਦਿਆਂ ਨੇ ਕਿਹਾ ਇਹਨਾਂ ਨੇ। ਤੇ ਅਸੀਂ ਹੁਣ ਚੱਕ ਕੇ ਉਹਦਾ ਪੋਸਟਮਾਰਟਮ ਲੈ ਕੇ ਗਏ ਹਾਂ, ਉਹਦਾ ਪੋਸਟਮਾਰਟਮ ਕਰਾਵਾਂਗੇ ਉਹਦਾ। ਘਰ ਦੇ ਤਾਂ ਹੁਣ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ, ਸਾਡੀ ਜਿਹੜੀ ਬੋਡੀ ਸਾਨੂੰ ਦਿੱਤੀ ਜਾਵੇ ਬਿਨਾਂ।
ਕੀ ਨਾਮ ਕੀ ਹੈ ਜੀ ਕੁੜੀ ਦਾ?
ਕੁੜੀ ਦਾ ਨਾਂ ਸ਼ਿਵਾਨੀ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
174 ਦੀ ਕਾਰਵਾਈ ਕਰਾਂਗੇ, ਤੁਹਾਨੂੰ ਕਿਸੇ ਦੇ ਸ਼ੱਕ ਹੈ ਨਹੀਂ ਘਰਦਿਆਂ ਨੂੰ।
ਜਿੱਦਾਂ ਕੋਈ suicide ਨੋਟ ਵਗੈਰਾ ਤਾਂ ਨਹੀਂ ਮਿਲਿਆ?
ਨਹੀਂ, ਕੁਛ ਨਹੀਂ ਹੈ। ਤਲਾਸ਼ੀ ਲਈ ਸੀ ਲੇਡੀ ਕਾਂਸਟੇਬਲ ਨਾਲ ਸਾਡੀ ਨੇ, ਕੁਛ ਨਹੀਂ ਨਿਕਲਿਆ ਜੇਬ ਚੋਂ।